ਪਿਛਲੇ ਦਿਨੀਂ ਇੱਕ ਯੁੱਧ ਨਸ਼ੇ ਵਿਰੁੱਧ ਜੋ ਮੁਹਿੰਮ ਦੀ ਸ਼ੁਰੂਆਤ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿਸੇ ਤਰ੍ਹਾਂ ਦੇ ਵੀ ਨਸ਼ੇ ਵਪਾਰੀ ਨੂੰ ਅਸੀਂ ਹੁਣ ਪੰਜਾਬ ਵਿੱਚ ਨਹੀਂ ਰਹਿਣ ਦਿਆਂਗੇ, ਕਿਸੇ ਦੀ ਖੈਰ ਨਹੀਂ। ਉਸ ਦੇ ਤਹਿਤ ਹੀ ਅੱਜ ਇੱਕ ਕਾਰਵਾਈ ਕਰਦਿਆਂ ਇੱਕ ਹੋਰ ਨਸ਼ਾ ਤਸਕਰ ਦੀ ਜੋ ਬਿਲਡਿੰਗ ਸੀ ਬਣ ਰਹੀ, ਉਸ ਨੂੰ ਡਿਮੋਲਿਸ਼ ਕਰ ਦਿੱਤਾ ਗਿਆ ਹੈ, ਉਸ ਨੂੰ ਢਹਿ ਢੇਰੀ ਕਰ ਦਿੱਤਾ ਗਿਆ, ਉਸ ਤੇ ਪੀਲਾ ਪੰਜਾ ਚੱਲ ਗਿਆ ਹੈ, ਜਿਸ ਨੂੰ ਬਿਆਨ ਕਰਦੇ ਐਸਪੀ ਬਠਿੰਡਾ ਨੇ ਦੱਸਿਆ ਕਿ ਐਸਡੀਐਮ ਤੇ ਅਸੀਂ ਖੁਦ ਮੌਕੇ ਤੇ ਆਏ ਹਾਂ ਤੇ ਇਹ ਜੋ ਜਗ੍ਹਾ ਹੈ, ਇਸ ਦੇ ਸਾਨੂੰ ਆਰਡਰ ਆਏ ਸਨ, ਉੱਪਰੋਂ ਵਾਰੰਟ ਆਏ ਸਨ, ਜਿਸ ਕਰਕੇ ਇਸ ਨੂੰ ਡਿਮੋਲਿਸ਼ ਕਰਤਾ ਗਿਆ ਹੈ। ਇਹ ਨਸ਼ਾ ਤਸਕਰ ਜੋ ਕਿ ਕਾਫੀ ਕੇਸਾਂ ਵਿੱਚ ਲੋੜੀਂਦਾ ਸੀ, ਇਹ ਸਾਰੀ ਜਾਂਚ ਕਰਕੇ ਕੀਤਾ ਗਿਆ। ਤੁਸੀਂ ਜੁੜੇ ਰਹੋ ਸਾਡੇ ਚੈਨਲ ਸੱਚਾ ਪਹਿਰਾ ਨਾਲ। ਮੈਨੂੰ ਦਿਓ ਇਜਾਜ਼ਤ, ਅਮਨਦੀਪ ਸਿੰਘ। ਅਗਲੀ ਖਬਰ ਲੈ ਕੇ ਜਲਦੀ ਪੇਸ਼ ਹੁੰਦੇ ਹਾਂ। ਸੁਣੋ ਵੀਡੀਓ।
ਸਾਨੂੰ ਐਸਡੀਐਮ ਸਾਹਿਬ ਵੱਲੋਂ police protection to demolish this construction ਲਈ ਹੈਲਪ ਦੀ ਲੈਟਰ ਆਈ ਸੀਗੀ ਔਰ ਸਾਨੂੰ ਇਹ ਵੀ ਪਤਾ ਲੱਗਿਆ ਕਿ ਜਿਹੜਾ ਸੂਰਜ ਸਿੰਘ ਹੈ, ਇਹਦੇ ਤੇ 9 ਐਫਆਈਆਰ ਦਰਜ ਹੈ, ਜਿਹਦੇ ਵਿੱਚ 5 ਐਫਆਈਆਰ ਐਨਡੀਪੀਐਸ ਐਕਟ ਦੇ ਤਹਿਤ ਹੈਗੇ, ਤਿੰਨ ਪਰਚੇ ਐਕਸਾਈਜ਼ ਐਕਟ ਦੇ ਹੈਗੇ ਔਰ ਇਹਦੇ ਤੇ ਰੀਸੈਂਟਲੀ ਇੱਕ ਪਰਚਾ 307, 353, 186, 148, 149 ਦੇ ਤਹਿਤ ਵੀ ਦਰਜ ਹੋਇਆ, ਜਿਹਦੇ 'ਚ ਇਸ ਟਾਈਮ ਇਹ ਬਠਿੰਡਾ ਜੇਲ੍ਹ 'ਚ ਲੌਜਡ ਹੈਗਾ ਔਰ ਇਹਦੇ ਭਰਾ ਤੇ ਵੀ ਕਈ ਪਰਚੇ ਦਰਜ ਹੈਗੇ ਐਨਡੀਪੀਐਸ ਦੇ ਹੀ। ਸੋ ਇਹਨਾਂ ਦੀ ਫੈਮਿਲੀ ਨਸ਼ਾ ਤਸਕਰੀ 'ਚ ਕਾਫੀ ਬੁਰੀ ਤਰ੍ਹਾਂ ਲਿਪਤ ਹੈਗੀ ਹੈ। ਇਹਦੇ ਤਹਿਤ ਹੀ ਸੀਐਮ ਸਾਹਿਬ ਨੇ ਜਿਹੜਾ ਯੁੱਧ ਨਸ਼ੇ ਵਿਰੁੱਧ ਦੀ ਇੱਕ ਸ਼ੁਰੂ ਕੀਤੀ ਗਈ ਹੈ ਉਹਨਾਂ ਵੱਲੋਂ, ਉਹਦੇ ਤਹਿਤ ਹੀ ਤੁਹਾਨੂੰ ਪਤਾ ਹੈ ਕਿ 2-3 ਦਿਨ ਪਹਿਲਾਂ ਵੀ ਅਸੀਂ ਬੀੜ ਤਲਾਬ 'ਚ ਇੱਕ ਕਾਸੋ ਆਪਰੇਸ਼ਨ ਕੀਤਾ ਸੀਗਾ। ਉਦੋਂ ਵੀ ਸਾਨੂੰ ਕਾਫੀ ਲੋਕਲ ਪਬਲਿਕ ਨੇ ਦੱਸਿਆ ਕਿ ਇਹਨਾਂ ਦੀ ਫੈਮਿਲੀ ਕਾਫੀ ਇਸ ਕੰਮ 'ਚ ਲੱਗੀ ਹੋਈ ਹੈ। ਸੋ ਅਸੀਂ ਸਿਵਲ ਪ੍ਰਸ਼ਾਸਨ ਔਰ ਪੁਲਿਸ ਇਕੱਠੇ ਹੋ ਕੇ, ਅੱਜ ਮੇਰੇ ਨਾਲ ਐਸਡੀਐਮ ਸਾਹਿਬ ਵੀ ਆਏ ਹੈ, ਅਸੀਂ ਆਪ ਖੜੇ ਹੋ ਕੇ ਇਹਨਾਂ ਦਾ ਡਿਮੋਲਿਸ਼ ਕਰਾ ਰਹੇ ਹਾਂ, ਜੋ ਇਹ ਜ਼ਮੀਨ ਤੇ ਇਹਨਾਂ ਦੀ ਕੋਈ ਅਥਾਰਟੀ ਵੀ ਨਹੀਂ ਹੈ।
ਮੈਮ, ਇਹ ਦੋਨੇ ਭਰਾਵਾਂ ਦੀ ਹੈ ਜਾਂ ਇਕੱਲੇ?
ਨਹੀਂ ਜੀ, ਇਹ ਜੋ ਪਤਾ ਲੱਗਿਆ, ਪਹਿਲੀ ਗੱਲ ਤਾਂ ਇਹਦੀ ਹੈ ਹੀ ਨਹੀਂ, ਇਹਦੀ ਵਾਈਫ ਇੱਥੇ ਉਸਾਰੀ ਕਰਾ ਰਹੀ ਸੀਗੀ। ਤਾਂ ਸਾਨੂੰ ਐਸਡੀਐਮ ਸਾਹਿਬ ਵੱਲੋਂ ਲੈਟਰ ਆਈ ਸੀਗੀ ਕਿ ਇਹ ਸਰਕਾਰੀ ਜ਼ਮੀਨ ਤੇ ਅਨਆਥੋਰਾਈਜ਼ਡ ਕੰਸਟਰਕਸ਼ਨ ਕਰਾ ਰਹੇ ਹੈ। ਉਹਨੂੰ ਅਸੀਂ ਡਿਮੋਲਿਸ਼ ਕਰਾਉਣ ਲਈ police the law and order maintain ਕਰਨ ਲਈ ਸਪੋਰਟ ਦਿੱਤੀ। ਸਾਨੂੰ ਐਸਡੀਐਮ ਸਾਹਿਬ ਵੱਲੋਂ police protection to demolish this construction ਲਈ ਹੈਲਪ ਦੀ ਲੈਟਰ ਆਈ ਸੀਗੀ ਔਰ ਸਾਨੂੰ ਇਹ ਵੀ ਪਤਾ ਲੱਗਿਆ ਕਿ ਜਿਹੜਾ ਸੂਰਜ ਸਿੰਘ ਹੈ, ਇਹਦੇ ਤੇ 9 ਐਫਆਈਆਰ ਦਰਜ ਹੈ, ਜਿਹਦੇ ਵਿੱਚ 5 ਐਫਆਈਆਰ ਐਨਡੀਪੀਐਸ ਐਕਟ ਦੇ ਤਹਿਤ ਹੈਗੇ, ਤਿੰਨ ਪਰਚੇ ਐਕਸਾਈਜ਼ ਐਕਟ ਦੇ ਹੈਗੇ ਔਰ ਇਹਦੇ ਤੇ ਰੀਸੈਂਟਲੀ ਇੱਕ ਪਰਚਾ 307, 353, 186, 148, 149 ਦੇ ਤਹਿਤ ਵੀ ਦਰਜ ਹੋਇਆ, ਜਿਹਦੇ 'ਚ ਇਸ ਟਾਈਮ ਇਹ ਬਠਿੰਡਾ ਜੇਲ੍ਹ 'ਚ ਲੌਜਡ ਹੈਗਾ ਔਰ ਇਹਦੇ ਭਰਾ ਤੇ ਵੀ ਕਈ ਪਰਚੇ ਦਰਜ ਹੈਗੇ ਐਨਡੀਪੀਐਸ ਦੇ ਹੀ। ਸੋ ਇਹਨਾਂ ਦੀ ਫੈਮਿਲੀ ਨਸ਼ਾ ਤਸਕਰੀ 'ਚ ਕਾਫੀ ਬੁਰੀ ਤਰ੍ਹਾਂ ਲਿਪਤ ਹੈਗੀ ਹੈ। ਇਹਦੇ ਤਹਿਤ ਹੀ ਸੀਐਮ ਸਾਹਿਬ ਨੇ ਜਿਹੜਾ ਯੁੱਧ ਨਸ਼ੇ ਵਿਰੁੱਧ ਦੀ ਇੱਕ ਸ਼ੁਰੂ ਕੀਤੀ ਗਈ ਹੈ ਉਹਨਾਂ ਵੱਲੋਂ, ਉਹਦੇ ਤਹਿਤ ਹੀ ਤੁਹਾਨੂੰ ਪਤਾ ਹੈ ਕਿ 2-3 ਦਿਨ ਪਹਿਲਾਂ ਵੀ ਅਸੀਂ ਬੀੜ ਤਲਾਬ 'ਚ ਇੱਕ ਕਾਸੋ ਆਪਰੇਸ਼ਨ ਕੀਤਾ ਸੀਗਾ। ਉਦੋਂ ਵੀ ਸਾਨੂੰ ਕਾਫੀ ਲੋਕਲ ਪਬਲਿਕ ਨੇ ਦੱਸਿਆ ਕਿ ਇਹਨਾਂ ਦੀ ਫੈਮਿਲੀ ਕਾਫੀ ਇਸ ਕੰਮ 'ਚ ਲੱਗੀ ਹੋਈ ਹੈ। ਸੋ ਅਸੀਂ ਸਿਵਲ ਪ੍ਰਸ਼ਾਸਨ ਔਰ ਪੁਲਿਸ ਇੱਕ ਇਕੱਠੇ ਹੋ ਕੇ, ਅੱਜ ਮੇਰੇ ਨਾਲ ਐਸਡੀਐਮ ਸਾਹਿਬ ਵੀ ਆਏ ਹੈ, ਅਸੀਂ ਆਪ ਖੜੇ ਹੋ ਕੇ ਇਹਨਾਂ ਦਾ ਡਿਮੋਲਿਸ਼ ਕਰਾ ਰਹੇ ਜੋ ਇਹ ਜ਼ਮੀਨ ਤੇ ਇਹਨਾਂ ਦੀ ਕੋਈ ਅਥਾਰਟੀ ਵੀ ਨਹੀਂ ਹੈ।
ਮੈਮ, ਇਹ ਦੋਨੇ ਭਰਾਵਾਂ ਦੀ ਹੈ ਜਾਂ ਇਕੱਲੇ?
ਨਹੀਂ ਜੀ, ਇਹ ਜੋ ਪਤਾ ਲੱਗਿਆ, ਪਹਿਲੀ ਗੱਲ ਤਾਂ ਇਹਦੀ ਹੈ ਹੀ ਨਹੀਂ, ਇਹਦੀ ਵਾਈਫ ਇੱਥੇ ਉਸਾਰੀ ਕਰਾ ਰਹੀ ਸੀਗੀ। ਤਾਂ ਸਾਨੂੰ ਐਸਡੀਐਮ ਸਾਹਿਬ ਵੱਲੋਂ ਲੈਟਰ ਆਈ ਸੀਗੀ ਕਿ ਇਹ ਸਰਕਾਰੀ ਜ਼ਮੀਨ ਤੇ ਅਨਆਥੋਰਾਈਜ਼ਡ ਕੰਸਟਰਕਸ਼ਨ ਕਰਾ ਰਹੇ ਹੈ। ਉਹਨੂੰ ਅਸੀਂ ਡਿਮੋਲਿਸ਼ ਕਰਾਉਣ ਲਈ ਪੁਲਿਸ ਦੀ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਸਪੋਰਟ ਦਿੱਤੀ। ਸਾਨੂੰ ਐਸਡੀਐਮ ਸਾਹਿਬ ਵੱਲੋਂ police protection to demolish this construction ਲਈ ਹੈਲਪ ਦੀ ਲੈਟਰ ਆਈ ਸੀਗੀ ਔਰ ਸਾਨੂੰ ਇਹ ਵੀ ਪਤਾ ਲੱਗਿਆ ਕਿ ਜਿਹੜਾ ਸੂਰਜ ਸਿੰਘ ਹੈ, ਇਹਦੇ ਤੇ 9 ਐਫਆਈਆਰ ਦਰਜ ਹੈ, ਜਿਹਦੇ ਵਿੱਚ 5 ਐਫਆਈਆਰ ਐਨਡੀਪੀਐਸ ਐਕਟ ਦੇ ਤਹਿਤ ਹੈਗੇ, ਤਿੰਨ ਪਰਚੇ ਐਕਸਾਈਜ਼ ਐਕਟ ਦੇ ਹੈਗੇ ਔਰ ਇਹਦੇ ਤੇ ਰੀਸੈਂਟਲੀ ਇੱਕ ਪਰਚਾ 307, 353, 186, 148, 149 ਦੇ ਤਹਿਤ ਵੀ ਦਰਜ ਹੋਇਆ, ਜਿਹਦੇ 'ਚ ਇਸ ਟਾਈਮ ਇਹ ਬਠਿੰਡਾ ਜੇਲ੍ਹ 'ਚ ਲੌਜਡ ਹੈਗਾ ਔਰ ਇਹਦੇ ਭਰਾ ਤੇ ਵੀ ਕਈ ਪਰਚੇ ਦਰਜ ਹੈਗੇ ਐਨਡੀਪੀਐਸ ਦੇ ਹੀ। ਸੋ ਇਹਨਾਂ ਦੀ ਫੈਮਿਲੀ ਨਸ਼ਾ ਤਸਕਰੀ 'ਚ ਕਾਫੀ ਬੁਰੀ ਤਰ੍ਹਾਂ ਲਿਪਤ ਹੈਗੀ ਹੈ। ਇਹਦੇ ਤਹਿਤ ਹੀ ਸੀਐਮ ਸਾਹਿਬ ਨੇ ਜਿਹੜਾ ਯੁੱਧ ਨਸ਼ੇ ਵਿਰੁੱਧ ਦੀ ਇੱਕ ਸ਼ੁਰੂ ਕੀਤੀ ਗਈ ਹੈ ਉਹਨਾਂ ਵੱਲੋਂ, ਉਹਦੇ ਤਹਿਤ ਹੀ ਤੁਹਾਨੂੰ ਪਤਾ ਹੈ ਕਿ 2-3 ਦਿਨ ਪਹਿਲਾਂ ਵੀ ਅਸੀਂ ਬੀੜ ਤਲਾਬ 'ਚ ਇੱਕ ਕਾਸੋ ਆਪਰੇਸ਼ਨ ਕੀਤਾ ਸੀਗਾ। ਉਦੋਂ ਵੀ ਸਾਨੂੰ ਕਾਫੀ ਲੋਕਲ ਪਬਲਿਕ ਨੇ ਦੱਸਿਆ ਕਿ ਇਹਨਾਂ ਦੀ ਫੈਮਿਲੀ ਕਾਫੀ ਇਸ ਕੰਮ 'ਚ ਲੱਗੀ ਹੋਈ ਹੈ। ਸੋ ਅਸੀਂ ਸਿਵਲ ਪ੍ਰਸ਼ਾਸਨ ਔਰ ਪੁਲਿਸ ਇੱਕ ਇਕੱਠੇ ਹੋ ਕੇ, ਅੱਜ ਮੇਰੇ ਨਾਲ ਐਸਡੀਐਮ ਸਾਹਿਬ ਵੀ ਆਏ ਹੈ, ਅਸੀਂ ਆਪ ਖੜੇ ਹੋ ਕੇ ਇਹਨਾਂ ਦਾ ਡਿਮੋਲਿਸ਼ ਕਰਾ ਰਹੇ ਜੋ ਇਹ ਜ਼ਮੀਨ ਤੇ ਇਹਨਾਂ ਦੀ ਕੋਈ ਅਥਾਰਟੀ ਵੀ ਨਹੀਂ ਹੈ।
ਮੈਮ, ਇਹ ਦੋਨੇ ਭਰਾਵਾਂ ਦੀ ਹੈ ਜਾਂ ਇਕੱਲੇ?
ਨਹੀਂ ਜੀ, ਇਹ ਜੋ ਪਤਾ ਲੱਗਿਆ, ਪਹਿਲੀ ਗੱਲ ਤਾਂ ਇਹਦੀ ਹੈ ਹੀ ਨਹੀਂ, ਇਹਦੀ ਵਾਈਫ ਇੱਥੇ ਉਸਾਰੀ ਕਰਾ ਰਹੀ ਸੀਗੀ। ਤਾਂ ਸਾਨੂੰ ਐਸਡੀਐਮ ਸਾਹਿਬ ਵੱਲੋਂ ਲੈਟਰ ਆਈ ਸੀਗੀ ਕਿ ਇਹ ਸਰਕਾਰੀ ਜ਼ਮੀਨ ਤੇ ਅਨਆਥੋਰਾਈਜ਼ਡ ਕੰਸਟਰਕਸ਼ਨ ਕਰਾ ਰਹੇ ਹੈ। ਉਹਨੂੰ ਅਸੀਂ ਡਿਮੋਲਿਸ਼ ਕਰਾਉਣ ਲਈ ਪੁਲਿਸ ਦੀ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਸਪੋਰਟ ਦਿੱਤੀ।
ਤੁਸੀਂ ਦੇਖ ਰਹੇ ਸੀ ਵੀਡੀਓ, ਇਹ ਸੂਰਜ ਨਾਮ ਦਾ ਜੋ ਵਿਅਕਤੀ ਹੈ, ਨੌ ਕੇਸਾਂ ਦੇ ਵਿੱਚ ਕਹਿੰਦੇ ਇਹ ਵੱਖਰੇ ਵੱਖਰੇ ਜੋ ਲੋੜੀਂਦਾ ਸੀਗਾ, ਜਿਸ ਦੇ ਤਹਿਤ ਇਹ ਜੇਲ੍ਹ ਦੇ ਵਿੱਚ ਹੁਣ ਬੰਦ ਵੀ ਹੈ। ਇਸ ਦੀ ਜਨਾਨੀ ਜੋ ਇਲੀਗਲ ਕਾਰਵਾਈ ਦੇ ਤਹਿਤ ਇਹ ਬਣਾ ਰਹੀ ਸੀਗੀ ਜੋ ਬਿਲਡਿੰਗ ਸੀ, ਤੇ ਨਾਲ ਹੀ ਨਸ਼ਾ ਤਸਕਰ ਹੋਣ ਦੇ ਕਾਰਨ ਵੀ ਇਹਨਾਂ ਦੀਆਂ ਬਿਲਡਿੰਗਾਂ ਤੇ ਪਾਣੀ ਫਿਰ ਗਿਆ। ਹੁਣ ਉੱਥੇ ਦੇ ਵਸਨੀਕਾਂ ਦਾ ਕਹਿਣਾ ਇਹ ਆ ਕਿ ਜਿੱਦਾਂ ਇਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਡੋਬਿਆ, ਉਹ ਹੁਣ ਇਹ ਆਪਣੀਆਂ ਜ਼ਮੀਨਾਂ ਨੂੰ ਢਹਿ ਢੇਰੀ ਕਰਾਉਣ। ਪਰ ਅਗਰ ਸੂਤਰ ਕਹਿੰਦੇ ਕਿ ਲੋਕਾਂ ਦਾ ਨਾਲ ਇਹ ਵੀ ਕਹਿਣਾ, ਅਗਰ 3 ਸਾਲ ਤੋਂ ਜੋ ਸਰਕਾਰ ਹੈ, ਅਗਰ ਜੇ ਪਹਿਲੇ ਇਹ ਕੰਮ ਇਦਾਂ ਕਰ ਦਿੰਦੀ ਤੇ ਸ਼ਾਇਦ ਕੁਝ ਜਵਾਨ ਬੱਚੇ ਬਚ।